ਸਤਿ ਸ਼੍ਰੀ ਅਕਾਲ ਜੀ। ਅੱਜ ਗੱਲ ਕਰਦੇ ਹਾਂ, ਇੱਕ ਬਿਆਨ ਦੇਖਿਆ ਸੀ ਰਵਨੀਤ ਬਿੱਟੂ ਦਾ, ਜਿਹੜਾ ਕਿ ਭਾਜਪਾ ਦਾ ਉਮੀਦਵਾਰ ਆ ਲੁਧਿਆਣੇ ਤੋਂ। ਵੈਸੇ ਤਾਂ ਉਹਨੇ ਪਹਿਲਾਂ ਵੀ ਕਾਫੀ ਬਿਆਨ ਦਿੱਤੇ ਨੇ, ਕਿਸਾਨ ਮੇਰਾ ਵਿਰੋਧ ਕਰਕੇ ਦੇਖਣ, ਤੇ ਜਦੋਂ ਕਿਸਾਨਾਂ ਨੇ ਮਾੜਾ ਜਿਹਾ ਵਿਰੋਧ ਕੀਤਾ ਤੇ ਮੁੜ ਕੇ ਰੋਣ ਵੀ ਬੜੀ ਛੇਤੀ ਲੱਗ ਗਿਆ ਸੀਗਾ। ਪਰ ਹੁਣ ਜਿਹੜਾ ਇਹਦਾ ਬਿਆਨ ਸੁਣਿਆ, ਕਹਿੰਦਾ ਕਿ ਜਿਹੜਾ ਭਾਜਪਾ ਜਾਂ ਮੇਰਾ ਵਿਰੋਧ ਕਰਦੇ ਨੇ, ਉਹ ਕਿਸਾਨ, ਦਿਹਾੜੀਦਾਰ, ਮਜ਼ਦੂਰ 5-500 ਰੁਪਈਏ 'ਚ ਖਰੀਦੇ ਨੇ। ਇਹਨਾਂ ਨੂੰ ਆਂਹਦਾ ਅਸੀਂ ਕਾਲੇ ਪਾਣੀ ਦੀ ਜੇਲ੍ਹ ਭੇਜਾਂਗੇ, ਫੇਰ ਨਾ ਕਹਿਣਾ ਭਾਜਪਾ ਦੇ ਆਗੂ ਧੱਕਾ ਕਰਦੇ ਨੇ। ਮੈਂ ਇਹਨੂੰ ਬਿੱਟੂ ਨੂੰ ਕਹਿਣਾ ਚਾਹੁੰਦਾ, ਵੈਸੇ ਤਾਂ ਤੁਹਾਡੇ ਬਾਰੇ ਸਾਰੇ ਪੰਜਾਬ ਦੇ ਬੱਚੇ ਬੱਚੇ ਨੂੰ ਪਤਾ ਵੀ ਤੁਸੀਂ ਕੀ ਕੁਛ ਕੀਤਾ ਪੰਜਾਬ ਦੇ ਵਿੱਚ, ਤੁਹਾਡੇ ਪੁਰਖਿਆਂ ਨੇ ਕੀ ਕੁਛ ਕੀਤਾ ਪੰਜਾਬ ਦੇ ਵਿੱਚ, ਕਿੰਨਾ ਜ਼ੁਲਮ ਕੀਤਾ, ਤੁਸੀਂ ਕਰ ਸਕਦੇ ਆ। ਪਰ ਜਿਹੜੀ ਤੁਸੀਂ ਗੱਲ ਆਖੀ ਨਾ, 5-500 ਰੁਪਈਏ 'ਚ ਖਰੀਦੇ ਦਿਹਾੜੀਦਾਰ ਮਜ਼ਦੂਰ ਨੇ, ਜਿਨ੍ਹਾਂ ਮਜ਼ਦੂਰਾਂ ਕਿਸਾਨਾਂ ਦੀ ਤੂੰ ਗੱਲ ਕਰਦਾ, ਇਹ ਗੁਰੂ ਗੋਬਿੰਦ ਸਿੰਘ ਦੇ ਪੁੱਤਰ ਨੇ, ਇਹ ਬਾਬਾ ਜੀਵਨ ਸਿੰਘ ਦੇ ਪੁੱਤਰ ਨੇ। ਇਹਨਾਂ ਨੇ ਤੂੰ ਆਪਦੇ ਜਾਣੇ ਇਸ਼ਾਰਾ ਕੀਤਾ ਸੀਗਾ ਮਜ਼ਦੂਰਾਂ ਵੱਲ। ਆਪਦੇ ਵਰਗੇ ਨਹੀਂ ਸਾਰਿਆਂ ਨੂੰ ਸਮਝੀਦਾ ਹੁੰਦਾ, ਇਹ ਤੁਹਾਡੇ ਵਰਗੇ ਨਹੀਂਗੇ ਦੋਗਲੇ, ਜਿਹੜੇ ਆਪਦੇ ਲਈ ਸਿਰਫ ਕੁਰਸੀ ਲਈ ਇੰਨੇ ਦੋਗਲੇ ਹੋ ਜਾਂਦੇ ਆ ਵੀ ਕੁਛ ਵੀ ਕਰ ਸਕਦੇ ਨੇ। ਜਿਨ੍ਹਾਂ ਦੀ ਤੂੰ ਗੱਲ ਕਰ ਰਿਹਾ, ਇਹ ਜਾਗਦੇ ਜ਼ਮੀਰ ਵਾਲੇ ਲੋਕ ਨੇ, ਇਹ ਕਿਰਦਾਰ ਵਾਲੇ ਲੋਕ ਨੇ। ਤੂੰ 500 ਦੀ ਗੱਲ ਕਰਦਾ, ਚਾਹੇ ਇਹਨਾਂ ਨੂੰ ਕਰੋੜਾਂ ਰੁਪਈਆ ਕੋਈ ਦੇ ਦੇ, ਕਿਸੇ ਦੀ ਔਕਾਤ ਨਹੀਂ ਇਹਨਾਂ ਨੂੰ ਖਰੀਦ ਲੇ। ਤੂੰ ਗੱਲ ਕਰਦਾ ਇਹਨਾਂ ਦੀ। ਤੇ ਦੂਸਰੀ ਗੱਲ ਜਿਹੜੀ ਤੂੰ ਕੀਤੀ ਵੀ ਫੇਰ ਨਾ ਕਿ ਉਹ ਭਾਜਪਾ ਆਗੂ ਧੱਕਾ ਕਰਦੇ ਨੇ, ਕਿ ਅੱਗੇ ਘੱਟ ਧੱਕਾ ਕੀਤਾ? ਦਿੱਲੀ ਜਾਣ ਲੱਗਿਆ ਜੋ ਧੱਕਾ ਕੀਤਾ, ਸਾਰੀ ਦੁਨੀਆ ਨੂੰ ਪਤਾ ਗਾ। ਤੁਸੀਂ ਉੱਥੇ ਜਾ ਕੇ 700-800 ਦੇ ਕਰੀਬ ਕਿਸਾਨ ਮਜ਼ਦੂਰ ਮਾਰ ਦਿੱਤੇ, ਉਹ ਵੀ ਸਾਰਿਆਂ ਨੂੰ ਪਤਾ ਗਾ। ਫੇਰ ਤੁਸੀਂ ਗੱਡੀਆਂ ਚੜ੍ਹਾ ਕੇ ਕਿਸਾਨਾਂ ਨੂੰ ਜੋ ਰੋਲਿਆ ਗਿਆ, ਬਾਅਦ ਚ ਆਪਦੇ ਨੇਤਾ ਨੂੰ ਬਾਹਰ ਕੱਢਿਆ ਗਿਆ, ਕੋਈ ਇਨਸਾਫ ਨਹੀਂ ਮਿਲਿਆ। ਉਸ ਤੋਂ ਬਾਅਦ ਅਜੇ ਤਾਂ 3 ਕੁ ਮਹੀਨੇ ਹੋਏ ਆ, 4, ਤੁਸੀਂ ਦਿੱਲੀ ਨਹੀਂ ਜਾਣ ਦਿੱਤਾ ਕਿਸਾਨ ਮਜ਼ਦੂਰਾਂ ਨੂੰ। ਉਸ ਤੋਂ ਬਾਅਦ ਤੁਸੀਂ ਇੱਥੇ ਗੋਲੀ ਮਾਰ ਕੇ ਨੌਜਵਾਨ ਸ਼ਹੀਦ ਕੀਤਾ ਸ਼ੁਭਕਰਨ। ਕਿਵੇਂ ਦਿੱਲੀ ਦੇ ਵਿੱਚ ਨਵਰੀਤ ਸ਼ਹੀਦ ਕੀਤਾ ਸੀ, ਏਦਾਂ ਹੀ ਤੁਸੀਂ ਅੱਜ ਤੋਂ 3-4 ਮਹੀਨੇ ਪਹਿਲਾਂ ਕਿਹੜਾ ਕਿਸਾਨ ਸ਼ਹੀਦ ਕੀਤਾ ਨੌਜਵਾਨ ਸ਼ੁਭਕਰਨ, ਕੀ ਅਜੇ ਜ਼ੁਲਮ ਘੱਟ ਆ? ਤਿੰਨ ਦਾ ਇੱਕੋ ਇੱਕ ਭਰਾ ਸੀਗਾ ਤੇ ਉਹੀ ਸਾਰਾ ਕੁਝ ਸੀਗਾ ਘਰ ਦਾ, ਤੇ ਉਹ ਮਾਂ ਕਿਹਦੇ ਆਸਰੇ ਦਿਨ ਕੱਟੂਗੀ? ਤੁਸੀਂ ਇੰਨੇ ਜ਼ੁਲਮ ਕਰ ਲਏ, ਅਜੇ ਜ਼ੁਲਮ ਘੱਟ ਆ ਜਿਹੜਾ ਤੁਸੀਂ ਧੱਕੇ ਕਰਨ ਦੀ ਗੱਲ ਆਹਨੇ ਹੋ?
ਨਾਲੇ ਪੰਜਾਬ ਆ, ਇਹ ਗੁਰੂ ਪੀਰਾਂ ਦੀ ਧਰਤੀ ਆ, ਇਹ ਲੋਕ ਕਿਸੇ ਤੋਂ ਡਰਦੇ ਨਹੀਂਗੇ ਜਿਨ੍ਹਾਂ ਦੀ ਤੂੰ ਗੱਲ ਕਰ ਰਿਹਾਗਾ। ਇਹ ਤਾਂ ਲੋਕ ਕੱਲ ਨੂੰ ਤੈਨੂੰ ਦੱਸ ਦੇਣਗੇ ਕਦੋਂ ਵੋਟ ਪਾਉਣ ਲੱਗੇ ਤੇ ਤੈਨੂੰ ਕਦੋਂ 4 ਤਰੀਕ ਨੂੰ ਇਹਦਾ ਰਿਜ਼ਲਟ ਆਇਆ, ਤੈਨੂੰ ਪਤਾ ਲੱਗ ਜੂਗਾ ਤੂੰ ਕਿੰਨੇ ਪਾਣੀ 'ਚ ਆ। ਤੇਰਾ ਤੇ ਉਹਨਾਂ ਦਾ ਬੜਾ ਫਰਕ ਆ। ਸਾਰਿਆਂ ਨੂੰ ਆਪਦੇ ਵਰਗੇ ਨਹੀਂ ਸਮਝੀਦਾ ਹੁੰਦਾ। ਤੈਨੂੰ ਕੋਈ 100-200 ਤੇ ਖਰੀਦ ਸਕਦਾ, ਪਰ ਉਹਨਾਂ ਨੂੰ ਨਹੀਂ। ਉਹ ਕਿਰਦਾਰ ਵਾਲੇ ਲੋਕ ਨੇ, ਉਹ ਜਾਗਦੇ ਜ਼ਮੀਰ ਵਾਲੇ ਲੋਕ ਨੇ, ਇਸ ਕਰਕੇ ਆਉਂਦੇ ਨੇ, ਤੇਰਾ ਵਿਰੋਧ ਕਰਦੇ ਨੇ, ਤੇਰਾ ਵਿਰੋਧ ਕਰਦੇ ਨੇ ਤੇ ਤੇਰੀ ਕੇਂਦਰ ਸਰਕਾਰ 'ਚ ਮੋਦੀ ਦਾ ਵਿਰੋਧ ਕਰਦੇ ਨੇ। ਜਿਹੜੇ ਪੰਜਾਬ ਦੇ ਵਿੱਚ ਕਈ ਇੱਥੋਂ ਤੱਕ ਕਿ ਅੰਮ੍ਰਿਤਧਾਰੀ ਸਿੰਘ ਨੇ, ਉਹ ਵੀ ਝੰਡੀਆਂ ਚੱਕੀ ਫਿਰਦੇ ਨੇ ਭਾਜਪਾ ਦੀਆਂ। ਸ਼ਰਮ ਕਰ ਲਓ ਯਾਰ ਕੁਛ। ਇੰਨਾ ਧੱਕਾ ਕੀ ਕੁਛ ਹੋਇਆਗਾ ਤੇ ਤੁਸੀਂ ਫਿਰ ਉਹਨਾਂ ਦੀਆਂ ਝੰਡੀਆਂ 'ਚ ਡੰਡਾ ਫਸਾਈ ਫਿਰਦੇ ਹੋ। ਤੁਸੀਂ ਫਿਰ ਡੰਡੇ 'ਚ ਉਹਨਾਂ ਦੀਆਂ ਝੰਡੀਆਂ ਫਸਾਈ ਫਿਰਦੇ ਹੋ। ਸ਼ਰਮ ਨਹੀਂ ਆਉਂਦੀ ਤੁਹਾਨੂੰ? ਕੋਈ ਕਿਰਦਾਰ ਹੁੰਦਾ ਯਾਰ, ਕੋਈ ਸਟੈਂਡ ਦੀ ਵੀ ਗੱਲ ਹੁੰਦੀ ਆ। ਤੁਸੀਂ ਚੌਧਰਾਂ ਦੀ ਖਾਤਰ ਆਪਦਾ ਜ਼ਮੀਰ ਵੇਚ ਦਿੰਦੇ ਹੋ ਯਾਰ, ਸ਼ਰਮ ਕਰਿਆ ਕਰੋ ਕੁਛ। ਕਿੰਨਾ ਜ਼ੁਲਮ ਤੁਹਾਡੇ ਤੇ ਹੋਇਆ, ਦਿੱਲੀ ਜਾਣ ਤੱਕ, ਦਿੱਲੀ ਤੋਂ ਅੱਗੇ ਜਾ ਕੇ ਉੱਥੇ ਕੀ ਕੁਛ ਹੋਇਆ ਸਾਲ, ਉਸ ਤੋਂ ਬਾਅਦ ਹੁਣ ਕੀ ਕੁਛ ਹੋਇਆ, ਤੇ ਤੁਸੀਂ ਫਿਰ ਉਹਨਾਂ ਦੇ ਝੰਡੇ ਚੱਕੀ ਫਿਰਦੇ ਹੋ ਝੰਡੀਆਂ। ਸ਼ਰਮ ਕਰ ਲਓ ਯਾਰ। ਬਾਕੀ ਜਿਹੜੇ ਪਿੰਡਾਂ 'ਚ ਇਹੋ ਜਿਹੇ ਲੋਕ ਨੇ, ਉਹਨਾਂ ਨੂੰ ਵੀ ਇਹਨਾਂ ਦੀ ਪਹਿਚਾਣ ਕਰਨੀ ਚਾਹੀਦੀ ਆ ਵੀ ਇਹ ਕਿੱਦਾਂ ਦੇ ਕਿਰਦਾਰ ਦੇ ਲੋਕ ਹੋਣਗੇ ਜਿਹੜੇ ਆਪਦੇ ਨੌਜਵਾਨਾਂ ਨੂੰ ਭੁੱਲ ਗਏ। 700-800 ਨੌਜਵਾਨ ਬਜ਼ੁਰਗ ਉੱਥੇ ਸ਼ਹੀਦ ਕਰਾਏ ਦਿੱਲੀ ਦੇ ਵਿੱਚ। ਉਸ ਤੋਂ ਬਾਅਦ ਤੁਸੀਂ ਦਿੱਲੀ ਦੇ ਵਿੱਚ ਇੱਥੇ ਕੀ ਕੁਛ ਅੱਥਰੂ ਗੈਸ ਤੱਕ ਝੱਲੇ, ਮੋਦੀ ਮੀਡੀਆ ਦੇ ਵਿੱਚ ਤੁਹਾਨੂੰ ਕੀ ਕੀ ਟੈਗ ਦਿੱਤੇ ਗਏ ਤੇ ਉਸ ਤੋਂ ਬਾਅਦ ਫਿਰ ਜਾ ਕੇ ਤੁਹਾਡੇ ਨੌਜਵਾਨ ਸ਼ਹੀਦ ਕੀਤੇ ਗਏ ਤੇ ਕਿਹੜੇ ਮੂੰਹ ਨਾਲ ਤੁਸੀਂ ਜਾ ਕੇ ਉਹਨਾਂ ਦੀਆਂ ਝੰਡੀਆਂ ਚੱਕੀ ਫਿਰਦੇ ਹੋ? ਕੱਲ ਨੂੰ ਦੱਸ ਦਿਓ, ਭਾਜਪਾ ਨੂੰ ਪਤਾ ਲੱਗ ਜੇ, ਆ ਬਿੱਟੂ ਵਰਗਿਆਂ ਨੂੰ, ਗਰੇਵਾਲ ਵਰਗਿਆਂ ਨੂੰ, ਜਾਂ ਇਹਨਾਂ ਦੇ ਦੂਜੇ ਤੀਜੇ ਬਣੇ ਫਿਰਦੇ ਆ, ਇਹਨਾਂ ਨੂੰ ਪਤਾ ਲੱਗ ਜੇ ਵੀ ਪੰਜਾਬੀ ਕੀ ਚੀਜ਼ ਨੇ। ਇਹਨਾਂ ਦੀ ਐਸੀ ਰੇਲ ਬਣਾਓ ਤੁਸੀਂ ਬਾਈ ਜੀ, ਇਹਨਾਂ ਨੂੰ ਮੂੰਹ ਦੀ ਖਾਣੀ ਪਵੇ। ਡੱਬੇ ਨਿਕਲਣ ਕਿਸੇ ਦੀਆਂ ਚਾਰ ਤੇ ਕਿਸੇ ਦੀਆਂ 10 ਵੋਟਾਂ ਨਿਕਲਣ। ਜਿਹੜੇ ਬੰਦਿਆਂ ਨੇ ਤੁਹਾਡੇ ਨੌਜਵਾਨ ਸ਼ਹੀਦ ਕੀਤੇ ਹੋਣ, ਤੁਹਾਨੂੰ ਦਿੱਲੀ ਜਾਂਦਿਆਂ ਨੂੰ ਗੋਲੀਆਂ ਮਾਰੀਆਂ ਹੋਣ, ਤੁਹਾਡੇ ਤੇ ਏਡੇ ਏਡੇ ਤਕੜੇ ਤੁਹਾਨੂੰ ਬਦਨਾਮ ਕਰਨ ਵਾਲੇ ਤੁਹਾਡੇ ਤੇ ਬਿਆਨ ਦਾਗੇ ਹੋਣ, ਤੇ ਕਿਹੜੇ ਮੂੰਹ ਨਾਲ ਤੁਸੀਂ ਜਾ ਕੇ ਉਹਨਾਂ ਨਾਲ ਝੰਡੀਆਂ ਚੱਕੀ ਫਿਰਦੇ ਹੋ? ਇਹਨਾਂ ਨੂੰ ਪਤਾ ਲੱਗ ਜੇ ਬਾਈ ਜੀ, ਇਹ ਦੋਗਲੇ ਲੋਕ ਨੇ, ਇਹ ਕੁਰਸੀ ਲਈ ਕੁਝ ਵੀ ਕਰ ਸਕਦੇ ਨੇ। ਇਸ ਕਰਕੇ ਬਈ ਇਹਨਾਂ ਦਾ ਵੱਧ ਤੋਂ ਵੱਧ ਇਹਨਾਂ ਦੇ ਵਿਰੁੱਧ ਵੋਟ ਪਾਓ, ਜੋ ਭਾਜਪਾ ਨੂੰ ਪਤਾ ਲੱਗੇ ਵੀ ਪੰਜਾਬ ਕੋਈ ਚੀਜ਼ ਆ, ਏਦਾਂ ਨਹੀਂ ਵੀ ਕੋਈ ਪਹਿਲਾਂ ਉਹਨਾਂ ਵਿਰੁੱਧ ਬੋਲੋ, ਉਹਨਾਂ ਨੂੰ ਮਾਰੋ ਕੁੱਟੋ ਤੇ ਬਾਅਦ ਚ ਆ ਕੇ ਉਹਨਾਂ ਤੋਂ ਤੁਸੀਂ ਵੋਟ ਮੰਗਦੇ ਹੋ। ਕਿਹੜੇ ਮੂੰਹ ਨਾਲ ਮੰਗਦੇ ਹੋ? ਸ਼ਰਮ ਆਉਣੀ ਚਾਹੀਦੀ ਹੈ ਯਾਰ। ਇਸ ਕਰਕੇ ਬਈ ਕੱਲ ਨੂੰ ਵੱਧ ਤੋਂ ਵੱਧ ਬੀਜੇਪੀ ਦੇ ਵਿਰੁੱਧ ਵੋਟ ਪਾਇਓ, ਇਹਨਾਂ ਨੂੰ ਪਤਾ ਲੱਗ ਜੇ ਪੰਜਾਬੀਆਂ ਨਾਲ ਪੰਗਾ ਲੈਣਾ ਕਿੰਨਾ ਭਾਰੀ ਪੈਂਦਾ ਗਾ।
ਹੱਕ ਸੱਚ ਨੂੰ ਵੋਟ ਪਾਓ, ਜੋ ਪੰਜਾਬ ਦੇ ਲਈ ਬੋਲਦਾ, ਪੰਜਾਬ ਦੇ ਹੱਕਾਂ ਲਈ ਬੋਲਦੇ ਰਹੇ ਆ, ਉਹਨਾਂ ਦੇ ਹੱਕ 'ਚ ਵੋਟ ਪਾਓ। ਇਹ ਸੀ ਬੇਨਤੀ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।